ਚੌਲ ਆਪਾਂ ਬਹੁਤ ਤਰ੍ਹਾਂ ਦੇ ਬਣਾ ਕੇ ਖਾਦੇ ਹਨ। ਅੱਜ ਜਿਹੜੇ ਆਪਾਂ ਚੌਲ ਬਣਾ ਕੇ ਖਾਵਾਂਗੇ, ਬਹੁਤ ਹੀ ਜ਼ਿਆਦਾ ਟੇਸਟੀ ਬਣ ਕੇ ਤਿਆਰ ਹੋਣਗੇ ਤੇ ਇਸ ਦੇ ਵਿੱਚ ਆਪਾਂ ਪ੍ਰੋਟੀਨ ਦੀ ਮਾਤਰਾ ਵੀ ਐਡ ਕਰਾਂਗੇ। ਤੁਸੀਂ ਇੱਕ ਵਾਰੀ ਜ਼ਰੂਰ ਇਹਨਾਂ ਨੂੰ ਟਰਾਈ ਕਰਿਓ। ਵੀਡੀਓ ਵਧੀਆ ਲੱਗੀ ਤਾਂ ਪਲੀਜ਼ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਜ਼ਰੂਰ ਕਰ ਲਿਓ। ਚਲੋ ਹੁਣ ਆਪਾਂ ਇਹਨਾਂ ਨੂੰ ਬਣਾਉਣਾ ਸ਼ੁਰੂ ਕਰਦੇ ਹਾਂ। ਸਭ ਤੋਂ ਪਹਿਲਾਂ ਆਪਾਂ ਇੱਥੇ ਇੱਕ ਪਤੀਲਾ ਲਿਆ ਹੈ। ਤੁਸੀਂ ਚਾਹੋ ਤਾਂ ਇਹਨਾਂ ਨੂੰ ਕੁੱਕਰ ਦੇ ਵਿੱਚ ਵੀ ਬਣਾ ਸਕਦੇ ਹੋ। ਇੱਕ ਵੱਡਾ ਚਮਚ ਦੇਸੀ ਘਿਓ ਦਾ ਐਡ ਕਰਾਂਗੇ। ਇਸ ਦੇ ਵਿੱਚ ਇੱਕ ਤੇਜ਼ ਪੱਤਾ ਤੇ ਇੱਕ ਚਮਚ ਹੀ ਆਪਾਂ ਜੀਰਾ ਐਡ ਕਰ ਲਵਾਂਗੇ। ਨਾਲ ਹੀ ਇਸ ਦੇ ਵਿੱਚ ਆਪਾਂ ਬਰੀਕ ਕੱਟਿਆ ਹੋਇਆ ਅਦਰਕ ਐਡ ਕਰਾਂਗੇ। ਇਹਨਾਂ ਨੂੰ ਮਾੜਾ ਜਿਹਾ ਆਪਾਂ ਭੁੰਨ ਲਵਾਂਗੇ। ਇਹਨਾਂ ਨੂੰ ਆਪਾਂ ਜਸਟ ਥੋੜਾ ਜਿਹਾ ਹੀ ਬਰਾਊਨ ਕਰਨਾ ਹੈ। ਇੱਥੇ ਦੇਖੋ, ਆਪਣਾ ਜਿਹੜਾ ਜੀਰਾ ਤੇ ਨਾਲ ਅਦਰਕ ਹੈ, ਉਹ ਥੋੜਾ ਜਿਹਾ ਉਹਨਾਂ ਦਾ ਕਲਰ ਚੇਂਜ ਹੋ ਚੁੱਕਾ ਹੈ। ਹੁਣ ਇਸ ਦੇ ਵਿੱਚ ਆਪਾਂ ਐਡ ਕਰਾਂਗੇ ਦੋ ਪਿਆਜ਼। ਇਹ ਮੈਂ ਵੱਡੇ ਸਾਈਜ਼ ਦੇ ਦੋ ਪਿਆਜ਼ ਲਏ ਸਨ। ਜੇ ਤੁਹਾਡੇ ਕੋਲ ਛੋਟੇ ਹੋਣ ਤਾਂ ਤੁਸੀਂ ਤਿੰਨ ਪਿਆਜ਼ ਵੀ ਲੈ ਸਕਦੇ ਹੋ। ਇਹਨਾਂ ਨੂੰ ਆਪਾਂ ਇਸ ਤਰ੍ਹਾਂ ਲੰਮੇ ਲੰਮੇ ਸਲਾਈਸਿਸ ਦੇ ਵਿੱਚ ਕੱਟ ਕਰ ਲਵਾਂਗੇ। ਹੁਣ ਆਪਾਂ ਪਿਆਜ਼ਾਂ ਨੂੰ ਵੀ ਥੋੜੇ ਟਾਈਮ ਦੇ ਲਈ ਭੁੰਨਾਂਗੇ, ਜਦੋਂ ਤੱਕ ਇਹਨਾਂ ਦਾ ਕਲਰ ਥੋੜਾ ਜਿਹਾ ਪਿੰਕ ਨਹੀਂ ਹੋ ਜਾਂਦਾ। ਇੱਥੇ ਦੇਖੋ, ਆਪਣੇ ਪਿਆਜ਼ ਥੋੜੇ ਜਿਹੇ ਭੁੱਜ ਚੁੱਕੇ ਹਨ। ਹੁਣ ਇਸ ਟਾਈਮ ਤੇ ਇਸ ਦੇ ਵਿੱਚ ਆਪਾਂ ਐਡ ਕਰਾਂਗੇ ਮਟਰ। ਇੱਥੇ ਆਪਾਂ ਫਰੈਸ਼ ਮਟਰ ਲਏ ਹਨ ਤੇ ਇਹਨਾਂ ਨੂੰ ਆਪਾਂ ਐਡ ਕਰ ਲਿਆ ਹੈ। ਇੱਥੇ ਆਪਾਂ ਇੱਕ ਕੌਲੀ ਮਟਰਾਂ ਦੀ ਐਡ ਕੀਤੀ ਹੈ। ਤੁਸੀਂ ਆਪਣੇ ਹਿਸਾਬ ਦੇ ਨਾਲ ਵੱਧ ਘੱਟ ਵੀ ਐਡ ਕਰ ਸਕਦੇ ਹੋ। ਹੁਣ ਇੱਥੇ ਆਪਾਂ ਐਡ ਕਰਾਂਗੇ ਕੱਟੇ ਹੋਏ ਆਲੂ। ਇੱਥੇ ਮੈਂ ਦੋ ਆਲੂ ਲਏ ਹਨ ਤੇ ਉਹਨਾਂ ਨੂੰ ਕੱਟ ਕੇ ਵਾਸ਼ ਕਰਕੇ ਐਡ ਕਰ ਲਿਆ ਹੈ। ਹੁਣ ਇਹਨਾਂ ਨੂੰ ਵੀ ਆਪਾਂ ਨਾਲ ਹੀ ਭੁੰਨ ਲਵਾਂਗੇ। ਤੁਸੀਂ ਆਪਣੀ ਮਰਜ਼ੀ ਦੇ ਨਾਲ ਕੋਈ ਵੀ ਇਸ ਦੇ ਵਿੱਚ ਸਬਜ਼ੀ ਐਡ ਕਰ ਸਕਦੇ ਹੋ। ਥੋੜਾ ਜਿਹਾ ਇਹਨਾਂ ਨੂੰ ਭੁੰਨਣ ਤੋਂ ਮਗਰੋਂ ਇੱਥੇ ਆਪਾਂ ਐਡ ਕਰਾਂਗੇ ਇੱਕ ਕੱਟਿਆ ਹੋਇਆ ਟਮਾਟਰ ਤੇ ਇਸ ਨੂੰ ਵੀ ਆਪਾਂ ਹੁਣ ਨਾਲ ਹੀ ਭੁੰਨ ਲੈਣਾ ਹੈ। ਇਹਨੂੰ ਆਪਾਂ ਥੋੜੇ ਟਾਈਮ ਦੇ ਲਈ ਭੁੰਨਾਂਗੇ ਤਾਂ ਕਿ ਇਹਦਾ ਜਿਹੜਾ ਕੱਚਾਪਨ ਹੈ ਉਹ ਦੂਰ ਹੋ ਜਾਵੇ। ਇਹ ਚੌਲ ਬਹੁਤ ਹੀ ਜ਼ਿਆਦਾ ਟੇਸਟੀ ਬਣ ਕੇ ਤਿਆਰ ਹੁੰਦੇ ਹਨ। ਹੁਣ ਆਪਣੀਆਂ ਇਹ ਸਾਰੀਆਂ ਚੀਜ਼ਾਂ ਥੋੜੀਆਂ ਜਿਹੀਆਂ ਭੁੱਜ ਚੁੱਕੀਆਂ ਹਨ। ਹੁਣ ਇੱਥੇ ਆਪਾਂ ਐਡ ਕਰਾਂਗੇ ਸਵਾਦ ਦੇ ਅਨੁਸਾਰ ਇਸ ਦੇ ਵਿੱਚ ਨਮਕ, ਅੱਧਾ ਚਮਚ ਇਸ ਦੇ ਵਿੱਚ ਲਾਲ ਮਿਰਚ ਪਾਊਡਰ ਤੇ ਇੱਕ ਚੌਥਾਈ ਚਮਚ ਇਸ ਦੇ ਵਿੱਚ ਆਪਾਂ ਐਡ ਕਰਾਂਗੇ ਹਲਦੀ ਪਾਊਡਰ ਤੇ ਅੱਧਾ ਚਮਚ ਇਸ ਦੇ ਵਿੱਚ ਆਪਾਂ ਗਰਮ ਮਸਾਲਾ ਐਡ ਕਰ ਲਵਾਂਗੇ। ਹੁਣ ਇਹਨਾਂ ਨੂੰ ਵੀ ਆਪਾਂ ਭੁੰਨ ਲਵਾਂਗੇ। ਆਪਾਂ ਥੋੜੇ ਟਾਈਮ ਦੇ ਲਈ ਮਸਾਲੇ ਭੁੰਨਾਂਗੇ। ਮਸਾਲੇ ਭੁੰਨਣੇ ਵੀ ਬਹੁਤ ਜ਼ਰੂਰੀ ਹੁੰਦੇ ਹਨ। ਮਸਾਲਾ ਚੰਗੀ ਤਰ੍ਹਾਂ ਭੁੱਜੇਗਾ, ਫਿਰ ਹੀ ਇਹਨਾਂ ਦਾ ਟੇਸਟ ਵਧੀਆ ਆਵੇਗਾ। ਹੁਣ ਇੱਥੇ ਇੱਕ ਆਪਾਂ ਹੋਰ ਮੇਨ ਚੀਜ਼ ਐਡ ਕਰਾਂਗੇ, ਇਹ ਹੈ ਆਪਣੇ ਸਾਬਤ ਮਸਰਾਂ ਦੀ ਦਾਲ। ਇਹਨਾਂ ਨੂੰ ਮੈਂ ਤਕਰੀਬਨ ਅੱਧਾ ਘੰਟਾ ਪਹਿਲਾਂ ਸੋਕ ਕਰ ਲਿਆ ਸੀ। ਇਸ ਨੂੰ ਆਪਾਂ ਇਸ ਚੌਲਾਂ ਦੇ ਵਿੱਚ ਐਡ ਕਰਾਂਗੇ। ਇਸ ਦੇ ਨਾਲ ਜਿਹੜੇ ਚੌਲ ਹਨ ਉਹ ਬਹੁਤ ਟੇਸਟੀ ਹੋਣ ਦੇ ਨਾਲ ਨਾਲ ਹੈਲਦੀ ਵੀ ਬਣ ਕੇ ਤਿਆਰ ਹੋਣਗੇ, ਕਿਉਂਕਿ ਦਾਲਾਂ ਦੇ ਵਿੱਚ ਪ੍ਰੋਟੀਨ ਭਰਪੂਰ ਮਾਤਰਾ ਦੇ ਵਿੱਚ ਹੁੰਦਾ ਹੈ ਤੇ ਇਸ ਦੇ ਵਿੱਚ ਐਡ ਕਰਨ ਦੇ ਨਾਲ ਆਪਾਂ ਨੂੰ ਚੌਲਾਂ ਦੇ ਵਿੱਚ ਪ੍ਰੋਟੀਨ ਵੀ ਮਿਲੇਗਾ। ਇਹਨਾਂ ਨੂੰ ਹੁਣ ਆਪਾਂ ਦੋ ਤੋਂ ਤਿੰਨ ਮਿੰਟ ਲਈ ਇਸੇ ਤਰ੍ਹਾਂ ਹੀ ਪਕਾ ਲਵਾਂਗੇ।
ਇਹ ਦਾਲ ਪੱਕਣ ਦੇ ਵਿੱਚ ਥੋੜ੍ਹਾ ਜਿਹਾ ਟਾਈਮ ਜ਼ਿਆਦਾ ਲੈਂਦੀ ਹੈ, ਇਸ ਲਈ ਤੁਸੀਂ ਪਹਿਲਾਂ ਇਸ ਨੂੰ ਅੱਧਾ ਘੰਟਾ ਸੋਕ ਕਰਕੇ ਰੱਖ ਲੈਣਾ ਹੈ। ਤੇ ਹੁਣ ਇਸ ਦੇ ਵਿੱਚ ਐਡ ਕੀਤੇ ਹੈ ਮੈਂ ਇੱਕ ਕੱਪ ਚੌਲਾਂ ਦਾ, ਇਹ ਵੀ ਮੈਂ ਪਹਿਲਾਂ ਵਾਸ਼ ਕਰਕੇ ਤੇ ਦਸ ਮਿੰਟ ਲਈ ਸੋਕ ਕਰ ਲਏ ਸਨ। ਹੁਣ ਇਹਨਾਂ ਨੂੰ ਆਪਾਂ ਕਰਾਂਗੇ ਚੰਗੀ ਤਰ੍ਹਾਂ ਮਿਕਸ। ਮਿਕਸ ਕਰਨ ਤੋਂ ਮਗਰੋਂ ਇਸ ਦੇ ਵਿੱਚ ਆਪਾਂ ਐਡ ਕਰਾਂਗੇ ਪਾਣੀ। ਜਿਸ ਤਰ੍ਹਾਂ ਮੈਂ ਇੱਕ ਕੱਪ ਚੌਲਾਂ ਦਾ ਲਿਆ ਹੈ ਤੇ ਦੋ ਕੱਪ ਮੈਂ ਇਸ ਦੇ ਵਿੱਚ ਪਾਣੀ ਦੇ ਐਡ ਕਰਾਂਗੀ, ਕਿਉਂਕਿ ਜਿਹੜੀ ਦਾਲ ਹੈ ਉਹ ਥੋੜ੍ਹਾ ਜਿਹਾ ਟਾਈਮ ਜ਼ਿਆਦਾ ਲੈਂਦੀ ਹੈ ਪੱਕਣ ਤੇ, ਇਸ ਲਈ ਇਸ ਦੇ ਵਿੱਚ ਆਪਾਂ ਡਬਲ ਪਾਣੀ ਐਡ ਕਰਾਂਗੇ। ਹੁਣ ਇਸ ਨੂੰ ਇੱਕ ਵਾਰੀ ਚੰਗੀ ਤਰ੍ਹਾਂ ਮਿਕਸ ਕਰਾਂਗੇ ਤੇ ਜਦੋਂ ਇਸ ਦੇ ਵਿੱਚ ਥੋੜ੍ਹਾ ਜਿਹਾ ਬੋਇਲ ਆ ਗਿਆ, ਫਿਰ ਇਸ ਨੂੰ ਆਪਾਂ ਕਵਰ ਕਰਕੇ ਪੰਜ ਤੋਂ ਸੱਤ ਮਿੰਟ ਲਈ ਪੱਕਣ ਦੇਵਾਂਗੇ। ਕੁੱਕਰ ਦੇ ਵਿੱਚ ਚੌਲ ਜਲਦੀ ਬਣ ਕੇ ਤਿਆਰ ਹੋ ਜਾਂਦੇ ਹਨ ਤੇ ਇੱਦਾਂ ਖੁੱਲ੍ਹੇ ਪਤੀਲੇ ਦੇ ਵਿੱਚ ਥੋੜ੍ਹਾ ਟਾਈਮ ਜ਼ਿਆਦਾ ਲੱਗਦਾ ਹੈ। ਹੁਣ ਆਪਾਂ ਇੱਕ ਵਾਰੀ ਵਿੱਚੋਂ ਚੈੱਕ ਕਰ ਲਵਾਂਗੇ ਚੌਲਾਂ ਨੂੰ। ਮਾੜਾ ਜਿਹਾ ਇਹਨਾਂ ਨੂੰ ਆਪਾਂ ਹਲਕੇ ਹੱਥਾਂ ਦੇ ਨਾਲ ਹਿਲਾਵਾਂਗੇ ਤੇ ਫਿਰ ਇਸ ਨੂੰ ਕਵਰ ਕਰਕੇ ਆਪਾਂ ਪੰਜ ਮਿੰਟ ਲਈ ਪੱਕਣ ਦੇਵਾਂਗੇ। ਆਪਣੇ ਬਹੁਤ ਹੀ ਜ਼ਿਆਦਾ ਟੇਸਟੀ ਚੌਲ ਬਣ ਕੇ ਤਿਆਰ ਹੋ ਜਾਣਗੇ। ਇਹ ਦੇਖੋ ਕਿੰਨੇ ਵਧੀਆ ਆਪਣੇ ਚੌਲ ਬਣ ਕੇ ਤਿਆਰ ਹੋ ਰਹੇ ਹਨ। ਇਸ ਨੂੰ ਹੁਣ ਆਪਾਂ ਕਵਰ ਕਰਾਂਗੇ ਤੇ ਫਿਰ ਆਪਾਂ ਪੰਜ ਮਿੰਟ ਬਾਅਦ ਚੈੱਕ ਕਰਾਂਗੇ। ਲਓ ਜੀ, ਆਪਣੇ ਬਹੁਤ ਹੀ ਪਰਫੈਕਟ ਚੌਲ ਬਣ ਕੇ ਤਿਆਰ ਹੋ ਚੁੱਕੇ ਹਨ। ਪਾਣੀ ਬਿਲਕੁਲ ਵਿੱਚੋਂ ਸੁੱਕ ਚੁੱਕਾ ਹੈ। ਹੁਣ ਇਸ ਦੇ ਵਿੱਚ ਆਪਾਂ ਧਨੀਆ ਐਡ ਕਰ ਦੇਵਾਂਗੇ ਤੇ ਇਸ ਨੂੰ ਆਪਾਂ ਇੱਕ ਮਿੰਟ ਲਈ ਕਵਰ ਕਰਾਂਗੇ ਤਾਂ ਕਿ ਜਿਹੜਾ ਧਨੀਏ ਦੀ ਖੁਸ਼ਬੂ ਹੈ ਤੇ ਟੇਸਟ ਹੈ ਉਹ ਚੌਲਾਂ ਦੇ ਵਿੱਚ ਚੰਗੀ ਤਰ੍ਹਾਂ ਰਚ ਮਿਚ ਜਾਵੇ। ਤੇ ਹੁਣ ਆਪਾਂ ਇੱਕ ਮਿੰਟ ਬਾਅਦ ਚੌਲਾਂ ਨੂੰ ਹਿਲਾਵਾਂਗੇ। ਜਦੋਂ ਵੀ ਚੌਲ ਹਿਲਾਉਣੇ ਹੋਣ ਤੇ ਕੜਛੀ ਦੀ ਦੂਸਰੀ ਸਾਈਡ ਤੋਂ ਹਲਕੇ ਹੱਥਾਂ ਦੇ ਨਾਲ ਚੌਲ ਹਿਲਾਉਣੇ ਚਾਹੀਦੇ ਹਨ। ਫਿਰ ਜਿਹੜੇ ਆਪਣੇ ਚੌਲ ਹਨ ਬਹੁਤ ਹੀ ਵਧੀਆ ਖਿੜੇ ਖਿੜੇ ਰਹਿੰਦੇ ਹਨ ਤੇ ਬਿਲਕੁਲ ਵੀ ਜੁੜਦੇ ਨਹੀਂ ਹਨ। ਇੱਕ ਵਾਰੀ ਉਸ ਸਾਈਡ ਤੋਂ ਹਿਲਾਉਣ ਤੋਂ ਮਗਰੋਂ ਮੈਂ ਕੜਛੀ ਦੀ ਦੂਸਰੀ ਸਾਈਡ ਤੋਂ ਹਿਲਾ ਰਹੀ ਹਾਂ ਤੇ ਦੇਖੋ, ਤੁਸੀਂ ਦੇਖ ਸਕਦੇ ਹੋ ਕਿੰਨੇ ਵਧੀਆ ਕੱਲੇ-ਕੱਲੇ ਆਪਣੇ ਚੌਲ ਬਣ ਕੇ ਤਿਆਰ ਹੋਏ ਹਨ। ਜੇਕਰ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਤਾਂ ਪਲੀਜ਼ ਇਸ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ ਤੇ ਜੇਕਰ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਪਲੀਜ਼ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ ਤੇ ਫੇਸਬੁੱਕ ਵਾਲੇ ਫੋਲੋ ਕਰ ਲਿਓ। ਮੈਂ ਇੰਜੋਏ ਕਰ ਰਹੀ ਹਾਂ ਬੂੰਦੀ ਦੇ ਰਾਇਤੇ ਦੇ ਨਾਲ, ਨਾਲ ਪਾਪੜ ਲਿਆ ਹੈ, ਨਾਲ ਸੈਲਡ। ਤੁਸੀਂ ਵੀ ਬਣਾਇਓ, ਖਾਇਓ ਤੇ ਜ਼ਰੂਰ ਕਮੈਂਟ ਬਾਕਸ ਦੇ ਵਿੱਚ ਦੱਸਿਓ ਕਿ ਤੁਹਾਨੂੰ ਇਹ ਚੌਲ ਕਿੱਦਾਂ ਦੇ ਲੱਗੇ। ਹੁਣ ਆਪਾਂ ਮਿਲਾਂਗੇ ਆਪਣੀ ਨੈਕਸਟ ਵੀਡੀਓ ਦੇ ਵਿੱਚ। ਧੰਨਵਾਦ।